ਮੇਰਿਆ ਸਾੜਕੜਿਆ ਸੁਰੜਿਆ ਸੁਰੜਿਆ ਓਏ, ਓਏ ਮੇਰਿਆ ਸਾਲਿਆ ਸਾਰਕੜਿਆ ਸੁੱਡਲਾ, ਓਏ ਸੁੱਡਲਾ ਮੇਰਿਆ ਸਾਲਿਆ, ਖੋਲ ਤਾਂ ਬੈਠਾ ਆਪਦੀ ਮਾਂ ਨੂੰ, ਕਸੇਗਾ ਕਿਵੇਂ ਹੁਣ? ਮੇਰਾ ਸਾਲਾ ਉਧਰੋਂ ਉਹ ਵੀ ਆ ਜੇ, ਪੰਗਾ ਨਾ ਲੈ ਲਈਏ ਕਿਤੇ ਹੋਰ। ਮੇਰਾ ਸਾਲਾ ਚੱਕਰ ਕੀ ਹੋਇਆ? ਹਾਏ ਓਏ ਰੱਬਾ, ਕਿਉਂ ਪੰਗੇ ਲਏ? ਉਹ ਸਿਆਣਿਆਂ ਨੇ ਕਿਹਾ ਪੰਜਾਬੀ ਦੇ ਹੱਥ ਤੇ ਬੰਗਾਲੀ ਦੀ ਆਪਣਾ ਸੋਚ ਕਦੇ ਨਹੀਂ ਗੁੱਝੇ ਰਹਿੰਦੇ। ਹੁਣ ਇਹਨੂੰ ਕਿਵੇਂ ਕਸਾਂ ਮੇਰੇ ਸਾਲੇ ਨੂੰ? ਉਹ ਤੈਨੂੰ ਕੀ ਹੁੰਦਾ ਹੁਣ, ਤੈਨੂੰ ਕੀ ਹੁੰਦਾ ਸਾਰਕੜਿਆ? ਕੰਮ ਤਾਂ ਕਲੋਟਾ ਕਰ ਬੈਠੇ ਕਰਨੈਲ ਸਿਆਂ। ਦੇਖੀ ਜਾਊ ਹੁਣ ਇਹਨੂੰ, ਹੁਣ ਹੋਵੇ ਨਾ ਤਾਂ ਹੋਵੇ, ਹੋਵੇ ਨਾ ਤਾਂ ਹੋਵੇ।
ਗੇਟ ਖੁੱਲਾ ਪਿਆ ਹੈ। ਯਾ ਸਾਲਾ ਉਹ ਬੈਠਾ। ਓਏ ਹੈਲੋ।
ਹੋ।
ਯਾਰ ਤੂੰ ਕਮਾਲ ਦਾ ਬੰਦਾ, ਮੈਂ ਤੈਨੂੰ ਸਾਰੇ ਖੇਤਾਂ 'ਚ ਭਾਲ ਕੇ ਆਇਆ, ਇੱਧਰ ਜੋਗੇ ਵਾਲੇ ਰਾਹ ਤੇ ਹੀ ਭਾਲ ਕੇ ਆਇਆ, ਭੈਣੀ ਵਾਲੇ ਰਾਹ ਤੇ ਹੀ ਭਾਲ ਕੇ ਆਇਆ, ਉਧਰ ਦਸਵੀਂ ਵਾਲੇ ਰਾਹ ਤੇ ਹੀ ਭਾਲ ਕੇ ਆਇਆ, ਤੂੰ ਕਿੱਧਰ ਗਿਆ ਸੀ?
ਹਾਂ, ਉਹ ਮੈਂ ਤਾਂ ਚਾਚਾ ਪਿੰਡ 'ਚ ਗੇੜੇ ਕੱਢਦਾ ਫਿਰਦਾ ਸੀ।
ਪਿੰਡ 'ਚ ਕੀ ਕਰਦਾ ਕਿ ਗੇੜੇ ਕੱਢ ਕੇ?
ਲੈ ਲੋਕਾਂ ਨੂੰ ਨਹੀਂ ਹੁਣ ਦੱਸਣਾ ਵੀ ਕਰਨੈਲ ਨੇ ਮਸ਼ੀਨ ਰੈਡੀ ਕਰਤੀ ਅਮਨੇ ਵਾਲੀ।
ਮਸ਼ੀਨ ਖੇਤ ਵਾਲੇ ਰਾਹ ਤੇ ਚੈੱਕ ਕਰ ਲੈਂਦਾ।
ਉਹ ਯਾਰ ਪਿੰਡ 'ਚ ਲੋਕ ਓਨਾ ਹੀ ਤੇਲ ਖੇਤ 'ਚ ਦੇਖਣਾ ਸੀ, ਜੰਗਲ 'ਚ ਮੋਰ ਨੱਚਿਆ ਕਿਹਨੇ ਦੇਖਿਆ? ਹੁਣ ਸਾਰੇ ਪਿੰਡ 'ਚ ਮੇਰਾ ਸਾਲਾ ਪਤਾ ਲੱਗ ਗਿਆ ਹੈ। ਮੈਂ ਤਾਂ ਸਾਰੇ ਪਿੰਡ 'ਚ ਗੇੜੇ ਕੱਢ ਕੇ ਆਇਆ, ਠੀਕ ਹੈ ਨਾ, ਸਾਰਿਆਂ ਨੂੰ ਪਤਾ ਲੱਗ ਗਿਆ ਤੈਨੂੰ।
ਨਾ ਪਿੰਡ ਦਾ ਠੀਕ ਆ, ਮੇਰੀ ਗੱਲ ਸੁਣ, ਆ ਕੇ ਖੋਲਤਾ ਕਟਰ ਬਾਲ ਮੂਹਰੋਂ।
ਹਾਂ, ਉਹ ਕਟਰਵਾਲ ਤਾਂ ਮੈਂ ਮੇਰੇ ਵਾਲੀ ਮਸ਼ੀਨ ਦਾ ਰੋਜ਼ ਖੋਲਦਾ, ਰੋਜ਼ ਲਾਉਣਾ, ਮਿੰਟ 'ਚ ਲੱਗ ਜਾਂਦਾ। ਇਹਦਾ ਖੋਲਤਾ, ਇਹ ਲੱਗ ਹੀ ਨਹੀਂ ਰਿਹਾ।
ਨਾ ਫਿਰ ਹੁਣ ਲਾਉਣਾ ਤਾਂ ਪਊਗਾ ਹੀ ਇਹ।
ਮੈਨੂੰ ਨਹੀਂ ਲਾਉਣਾ ਆਉਂਦਾ, ਮੈਨੂੰ ਤਾਂ ਖੋਲਣਾ ਹੀ ਆਉਂਦਾ।
ਲੈ ਮੇਰਾ ਸਾਲੇ ਓਏ ਮੇਰੇ ਹੁਣ ਲਾਊਗਾ ਕਿਉਂ ਨੀ?
ਉਹ ਨਹੀਂ ਚਾਚਾ, ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ, ਠੀਕ ਹੈ ਨਾ।
ਹਾਂ,
ਮੇਰੇ ਵਾਲੀ ਮਸ਼ੀਨ ਦਾ ਤਾਂ ਮਿੰਟ 'ਚ ਲੱਗ ਜਾਂਦਾ।
ਤੇਰੇ ਕੋਲ ਭੈਣ ਕਿਹੜੀ ਮਸ਼ੀਨ ਆ?
ਮੇਰੇ ਕੋਲੇ ਆਪਦੀ ਮਸ਼ੀਨ ਹੈ, ਬੱਲੇ ਓ ਤੇਰੇ
ਫਿਰ ਜੇ ਤੇਰੇ ਵਾਲੀ ਮਸ਼ੀਨ ਦਾ ਲਾ ਦਿੰਦਾ, ਇਹਦਾ ਵੀ ਲਾ ਦੇ।
ਹੈ। ਮੇਰੇ ਵਾਲੀ ਮਸ਼ੀਨ ਤਾਂ ਸੌਖੀ ਆ, ਹਲਕੀ ਆ ਮੇਰੇ ਸਾਲੇ ਦੀ, ਇਹ ਤਾਂ ਚੱਕਿਆ ਨਹੀਂ ਜਾਂਦਾ। ਇਹਦੇ ਭਾਰ 'ਚ ਤਾਂ ਮੇਰੇ ਵਾਲੀਆਂ ਮਸ਼ੀਨਾਂ 500 ਆ ਜਾਣ।
ਤੈਨੂੰ ਮਸ਼ੀਨ ਚਲਾਉਣੀ ਵੀ ਆਉਂਦੀ ਐ?
ਮਸ਼ੀਨ ਤਾਂ ਮੈਂ ਪਹਿਲੀ ਵਾਰੀ ਚਲਾਈ ਅੱਜ, ਪਰ ਚਲਾਈ ਸਿਰਾ।
ਪਹਿਲੀ ਵਾਰ ਚਲਾਈ ਆ?
ਓਏ ਹਾਂ, ਪਹਿਲੀ ਵਾਰੀ, ਪਰ ਚਲਾਈ ਸਿਰਾ। ਇਸ ਗੱਲ ਦਾ ਤੂੰ ਮਾਣ ਪ੍ਰਾਪਤ ਕਰ।
ਫਿਰ ਤੂੰ ਹੀ ਫੁੱਦੂ ਬਣਾਈ ਗਿਆ ਮੈਨੂੰ।
ਤੇ ਜਦੋਂ ਮੈਂ ਆਪਦੀ ਮਸ਼ੀਨ ਚਲਾ ਲੈਣਾ, ਇਹ ਵੀ ਚਲਾ ਲਈ। ਇਹਦਾ ਚਾਚਾ ਮਾਣ ਪ੍ਰਾਪਤ ਕਰ ਤੂੰ।
ਮਾਨ ਤਾਂ ਠੀਕ ਆ, ਹੁਣ ਵੱਢ ਵੁੱਢ ਵੀ ਲਏਗਾ ਗਾਹਾਂ ਤੂੰ, ਕਟਿੰਗ ਕਰ ਲੇਗਾ?
ਕੱਟ ਲੂੰਗਾ ਜਦੋਂ ਮੈਂ ਆਪਦੇ ਵਾਲੀ ਮਸ਼ੀਨ ਨਾਲ ਕਟਿੰਗ ਕਰ ਲੈਣਾ, ਤੇਰੇ ਵਾਲੀ ਨਾਲ ਕਟਿੰਗ ਕਰਨੀ ਕਿੰਨੀ ਕੁ ਔਖੀ ਆ, ਠੀਕ ਹੈ ਨਾ।
ਤੂੰ ਹੁਣ ਕਰ ਲੇਗਾ ਪੱਕਾ?
ਪੱਕਾ ਕਰ ਲੂੰ, ਪੱਕਾ।
ਫਿਰ ਇਹਨੂੰ ਕਿਹਨੇ ਕਰ ਸਕਦਾ ਤੂੰ?
ਇਹ ਨਹੀਂ ਕਸਣਾ ਆਉਂਦਾ ਮੇਰਾ ਸਾਲਾ, ਮੈਨੂੰ ਮੇਰਾ ਸਾਲਾ ਖੋਲਣਾ ਆਉਂਦਾ, ਕਸਣਾ ਨਹੀਂ ਆਉਂਦਾ। ਚਟਵੈੜਾ ਚੱਕਰ ਇੱਥੇ ਪੈ ਗਿਆ ਹੈ ਮੇਰੇ ਕੋਲ।
ਨਾ ਤੇਰੇ ਕੋਲ ਕਿਹੜੀ ਮਸ਼ੀਨ ਆ? ਹਾਂ ਹਾਂ ਦਿਖਾ।
ਦਿਖਾਵਾਂ? ਮੈਂ ਤਾਂ ਜੇਬ 'ਚ ਹੀ ਪਾ ਕੇ ਲੈ ਜਾਂਦਾ।
ਜੇਬ 'ਚ ਕਿਹੜੀ ਦਿਖਾਈ ਦੇਖਾਂ।
ਆ ਦੇਖ, ਆ ਦੇਖ, ਆ ਦੇਖ, ਆ ਚਾਚਾ ਕਟਰਵਾਲ ਲੈ ਗਿਆ, ਆ ਇਹਦੇ ਵਿੱਚੋਂ ਦੂਜਾ ਲੈ ਗਿਆ, ਠੀਕ ਹੈ ਨਾ।
ਮੇਰਾ ਸਾਲਾ ਇਹ ਕਿਹੜੀ ਮਸ਼ੀਨ ਆ?
ਮੈਂ ਐ ਲੈ
ਮੇਰਾ ਸਾਲਾ ਤਾਂ ਫਾਰਮਨ ਵਾਲੀ ਮਸ਼ੀਨ ਆ।
ਆ।